ਨਦੀ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਕੀ ਸ਼ਰਾਪ ਦਿੱਤਾ ਸੀ? ਸਰਸਾ ਦੀਆਂ ਪਾਣੀਆਂ ਛੱਲਾਂ ਨੂੰ ਤਾਂ ਮਾਰ ਵੇ, ਜ਼ਰਾ ਹੌਲੀ ਹੌਲੀ ਚੱਲ, ਅੱਜ ਲੰਘਦਾ ਜੁਝਾਰ ਵੇ। ਅਨੰਦਪੁਰ ਸਾਹਿਬ ਤੋਂ ਜਦੋਂ ਚੜ੍ਹਦੇ ਵੱਲ ਨੂੰ ਤੁਰੀਏ, ਫਿਰ ਰੋਪੜ ਇਲਾਕੇ ਵਿੱਚ ਇੱਕ ਬਰਸਾਤੀ ਨਾਲਾ ਪੈਂਦਾ ਹੈ, ਜੋ ਕਿ ਸੋਲਨ ਦੇ ਪਹਾੜਾਂ ਵਿੱਚੋਂ ਸ਼ੁਰੂ ਹੋ ਕੇ ਮਾਲਵੇ ਵੱਲ ਨੂੰ ਵੱਧਦਾ ਹੈ। ਇਸ ਨੂੰ ਸਰਸਾ ਨਦੀ ਕਿਹਾ ਜਾਂਦਾ ਹੈ। ਸਰਸਾ ਕੋਈ ਦਰਿਆ ਜਾਂ ਨਦੀ ਨਹੀਂ, ਇਹ ਤਾਂ ਸਿਰਫ ਇੱਕ ਬਰਸਾਤੀ ਨਾਲਾ ਸੀ। ਬਹੁਤ ਡੂੰਘਾਈ 'ਚ ਨਾ ਜਾਂਦੇ ਹੋਏ ਅੱਗੇ ਤੁਰਦੇ ਹਾਂ ਕਿ ਸਰਸਾ ਨਦੀ ਤੇ ਗੁਰੂ ਸਾਹਿਬ ਦਾ ਪੂਰਾ ਪਰਿਵਾਰ ਇੱਕ ਦੂਜੇ ਨਾਲੋਂ ਵਿਛੜ ਗਿਆ ਸੀ ਤੇ ਵਿਛੜਿਆ ਵੀ ਇੱਦਾਂ ਕਿ ਮੁੜ ਮੇਲੇ ਹੀ ਨਾ ਹੋਏ। ਸਰਸਾ ਨਦੀ ਨੂੰ ਗੁਰੂ ਸਾਹਿਬ ਨੇ ਕਿਹਾ ਸੀ ਕਿ ਤੂੰ ਹੁਣ ਮੁੜ ਕੇ ਕਦੇ ਨਹੀਂ ਚੜ੍ਹਨਾ, ਤੇ ਜਿਹੜੇ ਸਰਸਾ ਨੇੜੇ ਰਹਿੰਦੇ ਸਨ, ਉਹ ਇਹ ਗੱਲ ਜਾਣਦੇ ਨੇ ਕਿ ਅੱਜ ਸਰਸਾ ਦਾ ਕੀ ਹਾਲ ਹੈ। ਨਰਕ ਵਰਗੇ ਹਾਲਾਤ ਹੋ ਚੁੱਕੇ ਨੇ। ਸਰਸਾ ਦੇ ਨਾਲਾਗੜ੍ਹ, ਬੱਦੀ, ਬਰੋਟੀਵਾਲਾ ਇਲਾਕਿਆਂ 'ਚ ਲੱਗੇ ਉਦਯੋਗਾਂ ਨੇ ਇਸ ਦੀ ਹਾਲਤ ਖਰਾਬ ਕਰ ਦਿੱਤੀ ਹੈ। ਇਸੇ ਸਰਸਾ ਦੇ ਕੰਢੇ ਇੱਕ ਇਤਿਹਾਸਕ ਗੁਰੂ ਘਰ ਵੀ ਬਣਿਆ ਹੈ, ਜਿਸ ਨੂੰ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਵੀ ਕਿਹਾ ਜਾਂਦਾ ਹੈ। ਵੈਸੇ ਸਰਸਾ ਦੇ ਕੰਢੇ ਤੇ ਅੱਜ ਸਰਸਾ ਦਰਿਆ ਇਸ ਤੋਂ ਕਾਫੀ ਪਿੱਛੇ ਹਟ ਕੇ ਵਹਿੰਦਾ ਹੈ। ਬਾਕੀ ਇਹ ਧਰਤੀ ਬਹੁਤ ਹੀ ਰਮਣੀਕ ਹੈ। ਮਾਲਵੇ ਦਾ ਇਲਾਕਾ ਹੈ, ਲੇਕਿਨ ਬੋਲੀ ਪੁਆਧੀ ਅਤੇ ਦੁਆਬੀ ਰਲੀ ਮਿਲੀ ਵਰਤੀ ਜਾਂਦੀ ਹੈ। ਮੈਂ ਤਕਰੀਬਨ ਪੂਰਾ ਭਾਰਤ ਘੁੰਮ ਕੇ ਵੇਖਿਆ ਹੈ, ਪਰ ਜੋ ਆਨੰਦ ਇਸ ਆਨੰਦਾਂ ਦੀ ਪੁਰੀ ਤਖਤ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਆਉਂਦਾ ਹੈ, ਉਹ ਪੂਰੀ ਦੁਨੀਆ 'ਚ ਕਿਤੇ ਨਹੀਂ। ਇਸ ਧਰਤੀ ਦੇ ਕਣ ਕਣ ਵਿੱਚੋਂ ਮੇਰੇ ਕਲਗੀਧਰ ਪਾਤਸ਼ਾਹ ਦੀ ਖੁਸ਼ਬੂ ਆਉਂਦੀ ਹੈ। ਦਸ਼ਮ ਪਾਤਸ਼ਾਹ ਦੀ ਚੋਣ ਬਹੁਤ ਹੀ ਵੱਖਰੀ ਸੀ। ਠੀਕ ਇਸੇ ਤਰ੍ਹਾਂ ਹੀ ਪਾਉਂਟਾ ਸਾਹਿਬ ਦੀ ਧਰਤੀ ਬਹੁਤ ਰਮਣੀਕ ਹੈ।